ਹਰਜੀਤ, ਹਰਜੀਤ,
ਇਹ ਲਓ ਜੀ, ਹਰਜੀਤ ਸਿੰਘ ਠੇਕੇਦਾਰ,
ਤੇਰੀ ਪੇਮੈਂਟ ਰੱਖੀ ਪਈ ਆ ਉਹ ਉੱਥੇ।
ਇਹ ਸਾਡੇ ਰਾਮ ਸਰੂਪ ਜੀ ਸ਼ਰਮਾ, ਸਾਡੇ ਐਮਸੀ ਸਾਹਿਬ ਆਮ ਆਦਮੀ ਪਾਰਟੀ ਦੇ, ਇੱਧਰ ਸਾਡੇ ਗੁਆਂਢੀ।
ਜਈ ਕੋ ਗਿਆ ਸੀ ਮੈਂ ਅੱਜ,
ਇਹ ਟਰਾਂਸਫਾਰਮ ਲੱਗ ਰਿਹਾ ਜੀ।
ਜਈ ਨਾਲ ਕਰ ਜੰਗ ਦੱਸ ਦਿੰਦਾ ਵਾ।
ਐਕਸ਼ਨ ਇੰਦਰਪ੍ਰੀਤ ਜੀ, ਜੇਈ ਅੰਮ੍ਰਿਤਪਾਲ, ਐਸਡੀਓ ਸਾਹਿਬ, ਉਹਨਾਂ ਦੀ ਹਿੰਮਤ ਦਾ ਸਦਕਾ
ਉਹ ਕਹਿੰਦਾ ਮੈਂ ਬੈਲ ਮਾਰੀ, ਚੱਕਿਆ ਨਹੀਂ, ਕਹਿੰਦਾ ਤੁਸੀਂ ਪੈਸੇ ਪਏ ਆ, ਕਹਿੰਦਾ
ਸਾਡੇ ਗਾਰਡਨ ਕਲੋਨੀ, ਰਣਜੀਤ ਕਲੋਨੀ ਵਾਲੇ ਜਿਹੜੇ ਮੁਹੱਲਾ ਨਿਵਾਸੀਆਂ ਦੀ ਹਿੰਮਤ ਦਾ ਸਦਕਾ ਇਹ ਟਰਾਂਸਫਾਰਮ ਚਾਰ ਖੰਭੇ ਲੱਗ ਗਏ ਜੀ। ਹੁਣ ਇਹਨਾਂ ਤੇ ਸਵਾ ਤਿੰਨ ਸੌ ਦਾ ਰੱਖਣਾ ਤੇ ਇਹਨੂੰ ਫਿਰ ਪੰਜ ਸੌ ਦਾ ਜਦ ਮਰਜ਼ੀ ਕਰ ਲਓ। ਸਾਡੇ ਮੇਰੇ ਵੀਰ ਰਾਮ ਸਰੂਪ ਜੀ ਦਾ ਬਹੁਤ ਸਹਿਯੋਗ ਹੈ ਸਾਡੇ ਨਾਲ।
ਦੇਖੋ ਜੀ, ਸਭ ਤੋਂ ਵੱਧ ਸਹਿਯੋਗ ਤਾਂ ਪ੍ਰਧਾਨ ਜੀ ਤੁਹਾਡਾ ਜੀ, ਰਣਜੀਤ ਸਿੰਘ ਹੰਸ ਜੀ ਮਹਾਰਾਜ, ਤੁਸੀਂ ਰਿਟਾਇਰਮੈਂਟ ਤੋਂ ਬਾਅਦ ਪੂਰੇ ਸ਼ਹਿਰ ਦੀ ਸੇਵਾ ਕਰਦੇ ਆ ਔਰ ਇਦਾਂ ਦੀ ਤੁਸੀਂ ਇੱਕ ਸੰਸਥਾ ਬਣਾਈ ਹੈ ਜਿਹੜੀ ਕਿ ਪੂਰੇ ਸ਼ਹਿਰ ਨੂੰ ਐਨ ਜਿੱਦਾਂ ਕਹਿੰਦੇ ਨੇ ਵੀ ਜਿੱਥੇ ਵੀ ਕਮੀ ਪੇਸ਼ੀ ਕੋਈ ਵੀ ਹੈ, ਉਹ ਪੂਰੀ ਸਰਕਾਰ ਦੇ ਧਿਆਨ 'ਚ, ਅਫਸਰਾਂ ਦੇ ਧਿਆਨ 'ਚ ਲਿਆ ਕੇ ਤੁਸੀਂ ਬੜੇ ਪਿਆਰ ਨਾਲ ਹੱਲ ਕਰਾ ਰਹੇ।
ਨਹੀਂ ਨਹੀਂ ਨਹੀਂ, ਠੀਕ ਹੈ, ਠੀਕ ਹੈ ਜੀ।
ਸਾਨੂੰ ਸਾਡੇ ਬਹੁਤ ਮਾਣ ਹੈ ਅਸਲੀ ਦਾ ਜੀ, ਬਹੁਤ ਬਹੁਤ ਤੁਹਾਡੇ ਤੇ।
ਨਹੀਂ, ਸਾਡਾ ਤਾਂ ਕੰਮ ਹੈ, ਸਾਤੋਂ ਰਹਿ ਨਹੀਂ ਹੁੰਦਾ। ਲੋਕ ਤੰਗ ਬਹੁਤ ਰਹੇ ਐ ਕਿ ਗਰਮੀ ਦੇ ਵਿੱਚ ਲਾਈਟ ਤੋਂ ਬਗੈਰ ਬਹੁਤ ਤੰਗ ਰਹੇ ਆ ਸਾਡੇ ਰਣਜੀਤ ਨਗਰ ਗਾਰਡਨ ਕਲੋਨੀ ਵਾਲੇ ਸਾਰੇ। ਹੁਣ ਹੁਣ ਜਿਹੜਾ ਹੈ ਗੰਦ ਜਿਹੜਾ ਹੈਗਾ ਚੱਕਿਆ ਜਾਊਗਾ ਤੇ ਅਸੀਂ ਸੁਖੀ ਹੋਵਾਂਗੇ ਵਿਚਾਰੇ। ਆਹ ਦੇਖੋ ਸਾਡੇ ਜਿਹੜੇ ਹੈਗੇ ਟੈਕਨੀਸ਼ੀਅਨ, ਬੜੀ ਮਿਹਨਤ ਨਾਲ ਮੁੰਡੇ ਕੰਮ ਕਰਨ ਲੱਗੇ ਹੋਏ ਆ, ਅੱਜ ਸਵੇਰ ਦੇ ਲੱਗੇ ਹੋਏ ਆ। ਮੈਂ ਬਾਹਰ ਗਿਆ ਸੀ, ਮੈਂ ਹੁਣ ਆਇਆ, ਕਹਿੰਦੇ ਲਾਈਟ ਬੰਦ ਹੈ। ਜਦ ਮੈਂ ਦੇਖਿਆ ਇੱਧਰਲੇ ਪਾਸੇ ਆ ਕੇ ਖੰਭੇ ਲੱਗ ਰਹੇ ਆ, ਮਾਰੋ ਮਾਰ ਚੱਕ ਤੇ ਫੱਟੇ। ਸੋ ਇਹ ਸਾਰਾ ਜਿਹੜਾ ਹੈਗਾ ਕੰਮ ਹੈ, ਸਾਨੂੰ ਮੈਡਮ ਅਨਮੋਲ ਗਗਨ ਮਾਨ ਨੇ ਇੱਕ ਸਾਲ ਪਹਿਲਾਂ ਸਾਡੇ ਨਾਲ ਮੀਟਿੰਗ ਕੀਤੀ ਸੀ ਔਰ ਐਕਸ਼ਨ ਸਾਹਿਬ, ਐਸਡੀਐਮ ਸਾਹਿਬ, ਕਾਰ ਸਾਧਕ ਅਫਸਰ ਉੱਥੇ ਸਾਰੇ ਬੁਲਾਏ ਤੇ ਉੱਥੇ ਇਹ ਸਾਰਾ ਪਲੈਨਿੰਗ ਬਣੀ ਸੀ ਇੱਕ ਸਾਲ ਪਹਿਲਾਂ। ਇੱਕ ਸਾਲ ਦੇ ਵਿੱਚ ਸਾਡਾ ਅਸੀਂ ਜਿਹੜਾ ਹੈਗਾ ਕਾਮਯਾਬ ਹੋਏ ਆ ਇਹ ਸਾਰਾ ਕੁਝ ਕਰਨ ਵਾਸਤੇ।
ਨਾਲ ਇੱਕ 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 ਹੋਰ ਹੈ ਜੀ, ਇੱਕ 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 ਟਰਾਂਸਫਾਰਮਰ ਦੋ ਚਾਰ ਦਿਨਾਂ ਵਿੱਚ ਸਾਡੀ ਜਸ਼ਨ ਜਾਈ ਦੇ ਬੈਕ ਤੇ ਲੱਗ ਰਿਹਾ ਜੀ, ਆਪਣੇ ਜ- ਜਸ਼ਨ ਡੈਡੀ, ਜਸ਼ਨ ਡੈਡੀ ਉਹਦੀ ਬੈ- ਆਪਣੇ ਬੈਗ ਦੇ ਉੱਤੇ ਜਗ੍ਹਾ ਸਭ ਕੁ ਓਕੇ ਹੋ ਗਈ ਹੈ।
ਹਾਂਜੀ, ਕਿੱਥੇ ਜੀ? ਹਾਂਜੀ ਹਾਂਜੀ, ਅੱਛਾ, ਠੀਕ ਹੈ, ਠੀਕ, ਉਹ ਵੀ ਨੇੜੇ ਆ, ਇੱਧਰ ਤਕਸੀਮ ਹੋ ਜਾਊਗਾ।
ਬਲਕਿ ਉੱਥੇ ਵੀ ਉੱਥੇ ਵੀ ਇਹਨਾਂ ਨੇ ਜਾਣਾ, ਇਹਨਾਂ ਕੋਲ ਡਿਊਟੀ ਲੱਗ ਚੁੱਕੀ ਹੈ ਤੇ ਅੱਜ ਵਿਹਲੇ ਹੁੰਦੇ ਅਸਮਾਨ ਚ ਕਰੇ ਸੀ।
ਠੀਕ ਆ, ਠੀਕ ਹੈ ਜੀ। ਆਪਣੇ ਐਕਸ਼ਨ ਜਿਹੜੇ ਇੰਦਰਪ੍ਰੀਤ ਸਿੰਘ ਜੀ ਬਹੁਤ ਵਧੀਆ, ਬਹੁਤ ਜਨੂੰਨ ਹੈ ਉਹਨਾਂ ਨੂੰ ਕੰਮ ਕਰਨ ਦਾ, ਹਨਾ, ਵਧੀਆ ਵਧੀਆ ਸਿਆਣੇ ਅਫਸਰ ਹੈ।
ਬਹੁਤ ਹੀ ਬਹੁਤ ਬਹੁਤ ਹੀ ਜੀ, ਅਸੀਂ ਕਾਹਨੂੰ ਉਹਨਾਂ ਦੀ ਉਹਨਾਂ ਦੀ ਤਾਂ ਜਿੰਨੀ ਸਿਫਤ ਕੀਤੀ ਜਾਵੇ ਥੋੜ੍ਹੀ ਆ।
ਹਾਂ ਹਾਂ, ਉਹ ਮੈਨੂੰ ਕੱਲ੍ਹ ਵਧਾਈਆਂ ਦੇ ਰਹੇ, ਕਹਿੰਦੇ ਲੱਗ ਗਿਆ। ਮੈਂ ਕਿਹਾ ਨਹੀਂ, ਅੱਜ ਦਾ ਅੱਜ ਕਰਿਆ ਇਹਨਾਂ ਨੇ ਸ਼ੁਰੂ, ਅੱਜ ਮਤਲਬ ਹੁਣ ਦੋ ਤਿੰਨ ਦਿਨ ਦੇ ਵਿੱਚ ਕੰਮ ਮੁਕੰਮਲ ਹੋ ਜਾਏਗਾ। ਧੰਨਵਾਦ ਜੀ।